ਹਰ ਇੱਕ ਚੀਜ਼ ਦਾ ਧਿਆਨ ਦਿੱਤਾ ਜੀ ਆ ਹਵਾ ਵੀ ਨਾਲ ਲਾਈ ਹੋਈ ਨਾ ਜਿਹੜਾ ਪੈਪ ਵੀ ਨਹੀਂ ਦਿੰਦੇ।
ਟੂਟੀ ਵੀ ਨਾਲ ਨਹੀਂ ਕੋਈ ਦਿੰਦਾ ਨਹੀਂ। ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਮਲੇਰਕੋਟਲੇ Dasmesh ਕੰਬਾਈਨ ਵਾਲਿਆਂ ਦੇ, ਹਨਾ। ਆਪਣਾ ਮਿੱਤਰ ਆ ਗਿੱਲ, ਉਹਨੇ ਜ਼ਮੀਨਾਂ ਦਾ ਉਹਦੇ ਕੋਲੇ ਹੁਣ ਪਹਿਲਾਂ ਹੋਰ ਵੀ ਬਥੇਰੀਆਂ ਨੇ, ਦਸ਼ਮੇਸ਼ਾਂ ਵੀ ਹੈਗੀਆਂ। ਅੱਜ ਉਹਨੇ ਇਹ ਏਸੀ ਕੈਬਨ ਵਾਲੀ ਮਸ਼ੀਨ ਆ, ਨਾਲ ਮੱਕੀ ਵਾਲਾ ਕਟਰ ਅੱਜ ਲਈ ਆ। ਤੇ ਬਾਈ ਦਾ ਫੋਨ ਆਇਆ ਤੇ ਵੀ ਆਜੋ ਆਪਾਂ ਮਸ਼ੀਨ ਲੈਣੀ ਹੈਗੀ, ਵੀ ਤੁਸੀਂ ਆਵੋ ਮੇਰੇ ਕੋਲੇ, ਸਾਡੇ ਕੋਲੇ। ਅੱਜ ਮਿਲਦੇ ਆ ਆਪਾਂ ਗਿੱਲ ਸਾਹਿਬ ਨੂੰ, ਨਾਲੇ ਉਹਦੇ ਨਾਲ ਮਿੱਤਰ ਦੋਸਤ ਆਏ ਨੇ, ਕਰਦੇ ਆ ਗੱਲਬਾਤ। ਕੀ ਹਾਲ ਆ ਬਈ?
ਬਹੁਤ ਵਧੀਆ ਬਾਈ,
ਠੀਕ ਠਾਕ ਹੋ? ਕੀ ਸ਼ਿੰਗਾਰ ਦੀ ਮਸ਼ੀਨ ਹੈ?
ਸ਼ਿੰਗਾਰ ਦੀ ਸ਼ਿੰਗਾਰ
ਠੀਕ ਹੈ,
ਚਾਹੇ ਇੰਨਾ ਸੀਗਾ ਵੀ ਸ਼ਿੰਗਾਰ ਕੀ ਲੈ ਕੇ ਜਾਣੀ ਆ।
ਠੀਕ ਹੈ ਜੀ।
ਹਾਂਜੀ ਹਾਂ,
ਪਹਿਲਾਂ ਵੀ ਆਪਾਂ ਚਲਾਈ ਹੈ Dasmesh ਨਹੀਂ?
ਪਹਿਲਾਂ ਤਿੰਨ ਨੇ ਜੀ ਡਬਲ ਟਰੈਕ।
ਤਿੰਨ ਨੇ ਠੀਕ ਹੈ, ਪੁਰਾਣਾ ਹੀ ਆ ਫਿਰ।
ਹਾਂਜੀ ਹਾਂ,
ਠੀਕ ਹੈ। ਉਹ ਕੋਈ ਨਹੀਂ, ਠੀਕ ਹੈ। ਡਬਲ ਟਰੈਕਟਰ ਵਾਲੀ ਆ
ਇਹ ਸਿੰਗਲ ਟਰੈਕ, ਇਹ ਸਿੰਗਲ।
ਇਹ, ਸਿੰਗਲ ਵਾਲੀ ਆ, ਲਈ ਆ ਫੋਰ ਬਾਈ ਫੋਰ।
ਹਾਂਜੀ, ਫੋਰ ਬਾਈ ਫੋਰ ਸਮੇਤ ਕਰਤਾ।
ਠੀਕ ਹੈ,
ਹਾਂ, ਵਿਦ ਏਸੀ ਕੈਬ।
ਠੀਕ ਹੈ।
ਹਾਂ
ਹੁੰਦਾ ਇਹਦੇ ਮੰਨ ਕੇ ਚੱਲ ਵੀ ਮਹਾ ਤੱਕ ਤੇ ਪਾਸੋਂ ਮਾੜਾ ਲੱਗਦਾ ਨਹੀਂਗਾ।
ਬਈ, ਹੈ ਨਹੀਂ ਇਹਨੂੰ ਮਾੜਾ। ਆਪਾਂ ਉਦੋਂ ਨੜਿਨਵੇਂ ਮਾਡਲ ਦਿੱਤੀ ਆ ਨੰਬਰ ਨੂੰ, ਨੜਿਨਵੇਂ ਉਹ ਸੋਨੇ ਵਰਗੀ ਪਈ ਸੀ।
ਹਾਂਜੀ, ਤੇਲ ਸੋਨੇ ਵਰਗੀ ਪਈ ਸੀ।
ਹਾਂਜੀ ਹਾਂ, ਇਹਨੇ ਕਿੱਥੇ ਜਾਣਾ।
ਇਹਨਾਂ Dasmesh ਕੰਪਨੀ ਦਾ ਇਹੀ ਤਾਂ ਫਰਕ ਆ ਗੱਲ।
ਅੱਛਾ, ਮੇਜ਼ ਦਾ ਇਹ ਤਾਂ ਫਰਕ, ਚੀਜ਼ ਵਾਰ-ਵਾਰ ਚੈੱਕ ਕਰਦੇ।
ਗੱਲ ਇਹਨਾਂ ਦਾ ਅੱਜ ਦਾ ਨਹੀਂ ਕੰਮ ਹੈਗਾ। ਮੈਂ ਇਹਨਾਂ ਤੋਂ ਨਾ ਅਠਾਨਵੇਂ ਮਾਡਲ ਟਰੈਕਟਰ ਵਾਲੀ ਕਮੈਨ ਲਈ ਸੀ, ਯਾਨੀ ਉਦੋਂ ਦੀ ਕੁਆਲਿਟੀ ਤੇ ਹੁਣ ਦੀ ਕੁਆਲਿਟੀ ਇੱਕ ਹੈ।
ਠੀਕ ਹੈ ਜੀ। ਇੱਕ
ਵੀ ਇਹ ਚ ਕੋਈ ਇਹ ਨਹੀਂ ਕਰਿਆ ਵੀ ਮੰਨ ਲਓ ਵੀ ਚਲੋ ਰੇਟ ਘੱਟ ਵੱਧ ਹੋ ਗਿਆ, ਕਿਹਾ ਜਾਂ ਗੱਲ ਹੋ ਗਈ, ਉਹ ਗੱਲ ਨਿਬੜ ਗਈ।
ਹਾਂਜੀ ਹਾਂਜੀ,
ਤੇ ਯਾਨੀ ਜਿਹੜਾ ਮਟੀਰੀਅਲ ਲਾਉਣਾ ਉਹ ਪੂਰਾ ਟੌਪ ਦਾ ਹੀ ਲਾਉਣਾ।
ਉਹ ਪੂਰੇ ਟੌਪ ਦਾ ਲਾਓ।
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਆਪਾਂ ਇਹ ਫੋਰ ਬਾਈ ਫੋਰ ਆ।
ਇਹ ਫੋਰ ਬਾਈ ਫੋਰ ਆ ਜੀ।
ਠੀਕ ਹੈ, ਚਲਾਵਾਂਗੇ ਇਹ ਮੱਕੀ ਤੇ।
ਹਾਂਜੀ, ਇਹ ਮੱਕੀ ਦੇ ਲੱਗੇ ਜੀ।
ਠੀਕ ਹੈ,
ਹਾਂਜੀ, ਜ਼ਿਆਦਾ ਜਿਹੜੇ ਮੂੰਗੀ ਮਾਂਗੀ ਵੜਦੇ ਨੇ, ਸੋਇਆਬੀਨ, ਉਹਨਾਂ ਨੂੰ ਜ਼ਿਆਦਾ ਫਾਇਦਾ।
ਜ਼ਿਆਦਾ ਫਾਇਦਾ ਜਿਹੜੇ ਬਾਹਰ ਚੱਲਦੇ ਨੇ, ਕਿਉਂਕਿ ਮਿੱਠ ਮੁੱਠ ਤੇ ਆਪਣੇ ਕੋਲ ਹੋਣੀ ਹੈਗੀ।
ਹਾਂਜੀ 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 ਹਾਂਜੀ, ਬਿਲਕੁਲ ਜੀ। ਹਾਂਜੀ
ਕੈਂਪਾਂ ਨੂੰ ਮੱਕਿਆ ਪਤਾ ਹੋ ਸਾਡਾ।
ਹਾਂ, ਠੀਕ ਹੈ ਜੀ।
ਚੱਲ ਕਰੀਏ।
ਇਹ ਸਾਡਾ ਫਤਿਹ ਸਿੰਘ ਆ ਜੀ। ਆ ਜੀ, ਇਹ ਇਹਦੀ ਪਸੰਦ ਆ ਜੀ ਇਹ ਮਸ਼ੀਨ। ਇਹ ਕਹਿੰਦਾ ਵੀ Dasmesh ਲੈਣੀ ਆ।
ਚੱਲਦਾ। ਅੱਛਾ
ਹਾਂ, ਏਸੀ ਕੈਬਨ ਇੱਕ ਨੇ ਬੋਲੋ।
ਪਾਪਾ, ਮੈਂ ਉਹ ਕੈਂਪ ਨੂੰ ਇਹਦੇ ਕੋਲ ਲਗਾ ਦੋ।
ਉਹ ਕਰਦਾ ਛੋਟਾ ਕਰਦਾ, ਠੀਕ ਹੈ।
ਬੇਟਾ, ਤੈਨੂੰ ਮਸ਼ੀਨ ਕਿਹੜੀ ਲੈ ਕੇ ਦਈਏ? ਇਹੀ ਲੈਣੀ ਆ?
ਹਲਾਲੀ ਲਾਲੀ।
ਉਹ ਲੈਣੀ ਲੈਣੀ
ਫੁੱਲ ਵਾਲੀ ਲੈ ਲਈ। ਤੇ ਮੈਂ ਕਹਿਣਾ ਤੈਨੂੰ ਹੋਰ ਲੈ ਕੇ ਦੇਈਏ ਮਸ਼ੀਨ ਕੋਈ।
ਕੋਈ ਹੋਰ ਨਾ ਲੈ ਲਈਏ, ਦੇਸ਼ ਹੀ ਲੈਣੀ ਆ।
ਨੀ ਨੀ ਲੈ ਲਾ।
ਇਹੀ ਲੈਣੀ ਆ?
ਇਹ ਲੈਣੀ ਆ ਜੀ, ਇਹਦੀ ਪਸੰਦ ਆ।
ਠੀਕ ਆ।
ਹਾਂ,
ਜਿਹੜਾ ਪਾਪਾ ਨੇ ਉਹ ਛੋਟੀ ਕਮੈਨ ਲਿਜਾ ਕੇ ਦਿੱਤੀ ਆ ਤੈਨੂੰ,
ਹਾਂਜੀ,
ਕੀ ਉਹ ਚਲਾਉਣਾ ਨਾ ਨਾਲ ਹੀ ਲੈ ਜਾ ਕਰ, ਜਿੱਧਰ ਨੂੰ ਪਾਪਾ ਮੱਕੀ ਵੱਢਣ ਜਾਇਆ ਕਰੂ ਮਗਰੀ ਤੂੰ ਲੈ ਜਾ ਅੱਕ ਕੇ।
ਹਾਂ, ਠੀਕ ਹੈ ਨਾ
ਆਪਾਂ ਦੇਖਿਆਗਾ ਵੀ ਇਸ ਜਗ੍ਹਾ ਤੇ ਜਿਹੜੀ ਐਂਗਲ ਵਾਲੀ ਹੁੰਦੀ ਆ, ਇੱਥੇ ਕੁਝ ਖੜਦਾ ਹੀ ਨਹੀਂ ਹੈਗਾ,
ਬਾਈ? ਇੱਥੇ ਮਾਲ ਖੜਨਾ ਹੀ ਨਹੀਂ ਜੀ। ਹਾਂ, ਬਿਲਕੁਲ, ਕੋਈ ਪਾਣੀ ਨਹੀਂ ਖੜਨਾ, ਕੋਈ ਗਰਦਾ ਨਹੀਂ, ਇਹਨੇ ਗਰਨਾ ਹੀ ਨਹੀਂ ਹੈਗਾ।
ਗੱਲ ਨਹੀਂ ਨਹੀਂ ਹੈਗਾ,
ਹਾਂਜੀ ਹਾਂ, ਕੋਈ ਇੰਨੀ ਮੋਟੀ ਚਾਦਰ ਲੱਗੀ ਹੋਈ ਹੈ ਬਾਈ, ਇਹਨੇ ਕਿਤੇ ਜਾਣਾ ਹੀ ਨਹੀਂ।
ਇਹਨੇ ਕਿਤੇ ਜਾਣਾ ਨਹੀਂ।
ਹਾਂ, ਚਾਦਰੇ ਬਹੁਤ ਮੋਟੀ।
ਬਾਕੀ ਸੀਲ ਦਾ ਮੰਨਦਾ
ਹਾਂਜੀ ਹਾਂਜੀ, ਦੋਨੇ ਚੱਕ ਲਓ। ਇਹ ਤਾਂ ਸਾਰੀ ਭਾਰੀ ਆ, ਚੱਕ
ਬਹੁਤ ਭਾਰੀ ਆ। ਆ ਸ਼ੌਕਰ ਦਾ ਵੀ ਕੰਮ ਪੂਰਾ ਵਧੀਆ ਕਰਤਾ ਹਨਾ।
ਹਾਂਜੀ ਹਾਂਜੀ ਹਾਂਜੀ, ਸ਼ੌਕਰ ਪੂਰਾ ਵਧੀਆ।
ਅੱਛਾ, ਤੂੰ ਡੀਜ਼ਲ ਵਾਲੀ ਟੈਂਕੀ ਦੇਖ ਕਿਵੇਂ ਗੁੰਦੀ ਪਈ ਆ,
ਹਾਂਜੀ, ਬਿਲਕੁਲ ਜੀ, ਬਿਲਕੁਲ। ਹਰ ਇੱਕ ਚੀਜ਼ ਦਾ ਧਿਆਨ ਦਿੱਤਾ ਹੋਈ ਆ। ਹਵਾ ਭਰਨ ਨੂੰ ਟੂਟੀ ਵੀ ਨਾਲ ਲਾਈ ਹੋਈ ਨਾ, ਜਿਹੜਾ ਪਾਈਪ ਵੀ ਨਹੀਂ ਦਿੰਦੇ।
ਟੂਟੀ ਵੀ ਨਾਲ ਨਹੀਂ ਕੋਈ ਦਿੰਦਾ ਨਹੀਂ। ਇਹ ਜਿਹੜਾ ਆ ਗਿਆ ਗਿੱਲ ਕੰਪਰੈਸਰ ਹਵਾ,
ਇਹ ਇਹ ਹਰਦੇ ਬਾਈ ਜਿਹੜਾ ਹਵਾ ਬਣਾਉਂਦਾ ਇਹਦਾ, ਇਹ ਇਹ ਹਵਾ ਵਾਲਾ ਸਿਸਟਮ।
ਬਸ ਇਹ ਬਣਾਉਂਦਾ ਹਵਾ। ਅੱਗੇ ਜਿਵੇਂ ਉਹ ਲਾ ਕੇ ਇਹਨਾਂ ਦਾ ਸਿਸਟਮ ਪਾ ਕੇ ਲਾਇਆ ਹੁੰਦਾ ਸੀ, ਉਹ ਨਹੀਂ, ਹੁਣ ਇਹ ਲਾਤਾ।
ਹਾਂਜੀ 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 ਹਾਂਜੀ, ਇਹ ਲਾਤਾ ਜੀ ਇਹਨਾਂ ਜਿਹੜਾ।
ਠੀਕ ਆ, ਯਾਨੀ ਇਹਦੇ ਵਿੱਚ ਯਾਨੀ ਬੀ ਐਸ ਫੋਰ ਦੇ ਵਿੱਚ ਆਉਂਦਾ ਨਹੀਂ ਹੈਗਾ।
ਹਾਂਜੀ, ਬਿਲਕੁਲ। ਹਾਂਜੀ, ਇਹ ਬੀ ਐਸ ਫੋਰ ਦੇ ਵਿੱਚ, ਮਤਲਬ ਬੀ ਐਸ ਫੋਰ ਚ ਆਉਣਾ ਜੀ, ਬੀ ਐਸ ਥ੍ਰੀ ਚ ਨਹੀਂ ਹੈਗਾ ਇਹ।
ਠੀਕ ਆ, ਥ੍ਰੀ ਨਹੀਂ ਹੈਗਾ।
ਹਾਂ, ਥ੍ਰੀ ਚ ਨਹੀਂ ਹੈ।
ਠੀਕ ਆ, ਸਾਰੀ ਦੇਖ ਲੈ ਕੋਈ ਚੀਜ਼ ਐ ਯਾਰ ਹੱਥ ਧਰਨ ਵਾਲਾ ਹੈ।
ਹਾਂਜੀ,
ਹੁਣ ਆਪਾਂ ਲੈ ਕੇ ਜਾਂਦੇ ਆ ਜੇ ਆਪਾਂ ਚਲੋ।
ਬਿਲਕੁਲ ਜੀ, ਬਿਲਕੁਲ। ਹੁਣ Dasmesh ਦੀ ਇਹ ਚੌਥੀ ਚੱਲੀ ਆ ਆਪਣੇ ਘਰਾਂ।
ਠੀਕ ਆ, ਆਪਾਂ ਵੀਡੀਓ 'ਚ ਦੇਖਿਆ ਸੀ ਪਹਿਲਾਂ ਤਾਂ ਦੱਸਦੇ ਨੇ ਦੋ ਵੇਚ ਵੀ ਦਿੱਤੀ ਹੋਈ ਹੈ ਨਾ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਠੀਕ ਆ, ਉਦੋਂ ਕੀ ਡਰ ਲੱਗਿਆ ਵੀ ਯਾਰ ਡਬਲ ਪ੍ਰੈਸ਼ਰ ਫਿਰ ਤੇ।
ਉਹ ਬੰਦੇ ਕਹੀ ਗਏ ਵਿੱਚ ਨੈਗੇਟਿਵ ਲਾਈ ਗਏ, ਚੱਲਣੀ ਨਹੀਂ ਆਏ ਹੁਣ ਫਲਾਣਾ, ਪਰ ਜਦ ਚੱਲ ਗਈ ਫਿਰ ਤਾਂ ਬੱਲੇ ਬੱਲੇ ਹੋ ਗਈ।
ਠੀਕ ਆ, ਆਹੋ ਆਪਾਂ ਇੰਸਟਾਗ੍ਰਾਮ ਤੇ ਪਾਈ ਸੀ ਤਾਂ ਉਹ।
ਹਾਂ, ਹਾਂਜੀ ਹਾਂਜੀ। ਫਿਰ ਤਾਂ ਸਾਰੇ ਏਰੀਆ ਜਿੱਥੇ ਚੱਲਦੀ ਹੈ ਤੇ ਅਗਲਾ ਕਹਿੰਦਾ ਵੀ ਬੜੀ ਮਸ਼ੀਨ ਲੈ ਕੇ ਆਓ, ਤਾਂ ਬੜੀ ਤੋਂ ਬਣਾਉਣੀ ਆ।
ਠੀਕ ਆ, ਇਹ ਹੁਣ ਇੱਕ ਗੱਲ ਹੋਰ ਵੀ ਆ, ਜਿਵੇਂ ਹੁਣ ਤੇਰੀਆਂ ਤਿੰਨ ਚੱਲਣਗੀਆਂ ਮੱਕੀ ਤੇ, ਤੇ ਫਿਰ ਡਰਾਈਵਰ ਨਹੀਂ ਕਹਿੰਦੇ ਵੀ ਯਾਰ ਏਸੀ ਵਾਲੀ ਮੈਂ ਚਲਾਉਣੀ ਆ?
ਹਾਂ, ਹਾਂਜੀ ਹਾਂਜੀ ਹਾਂਜੀ। ਬਾਈ ਬਾਈ ਉਹ ਪਹਿਲਾਂ ਹੀ ਕਹਿੰਦੇ ਫਿਰਦੇ ਨੇ, ਕਹਿੰਦੇ ਰੇਟ ਘੱਟ ਲੈ ਲਾਂਗੇ, ਚਲਾਉਣੀ ਏਸੀ ਵਾਲੀ।
ਉਹ ਕਹਿੰਦਾ ਅੱਛਾ ਵੀ ਰੇਟ ਸਾਨੂੰ ਪੈਸੇ ਘੱਟ ਦੇ ਦੀ।
ਪੈਸੇ ਘੱਟ ਦੇ ਦੀ ਬਾਈ ਚਲਾਉਣੀ। ਉਹਨਾਂ ਨੇ ਕੁਛ ਉਹਨਾਂ ਦੇ ਕਹਿਣ ਤੇ ਫਤਿਹ ਸਿੰਘ ਤੇ ਬਸ ਬੈਠੇ ਆ।
ਹਾਂਜੀ, ਅੱਛਾ, ਅਸਲ ਅਸਲ ਤਾਂ ਬੇਟੇ ਨੇ।
ਹਾਂ, ਅਸਲ ਤਾਂ ਫਤਿਹ ਸਿੰਘ ਦੇ ਕਹਿਣ ਤੇ ਮਸ਼ੀਨ ਚੱਲੀ ਆ ਇਹ।
ਠੀਕ ਆ, ਹਾਂਜੀ,
ਹਾਂ, ਨਹੀਂ ਤਾਂ ਮੇਰੇ ਕੋਲ ਦਸ ਖੜੀਆਂ ਨੇ। ਹਾਂਜੀ ਹਾਂ, ਕੱਲਾ ਕਟਰ ਪਾ ਕੇ ਮਸ਼ੀਨ ਠੀਕ ਚੱਲ ਪੈਂਦੀ।
ਵੀ ਸੀ ਨਹੀਂ ਚਲਾ ਲੈਣੀ ਸੀਗੀ ਤੇ ਚਲੋ ਬੇਟੇ ਨੇ ਚੁਆਇਸ ਕਰੀ ਹੈ ਨਾ।
ਹਾਂਜੀ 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 ਹਾਂਜੀ
ਅੱਛਾ, ਹੋਰ ਆ ਗੱਲ, ਜਿਹੜੀ ਕੂਸ ਹੈ ਨਾ ਬਣਾਈ ਆ, ਕੂਸ ਵੀ ਐ ਟੇਪਰ ਰੱਖ ਕੇ ਪੂਰੀ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਸੋਹਣੀ ਬਣਾਈ ਸੀ।
ਠੀਕ ਆ, ਆ ਵੇਖ ਲੈ, ਇਹ ਤੇ ਵੀ ਸੈਂਸਰ ਲਾ ਕੇ।
ਹਾਂਜੀ ਹਾਂਜੀ, ਹਰੇਕ ਚੀਜ਼ ਤੇ ਸੈਂਸਰ ਆ ਜੀ।
ਠੀਕ ਆ ਕਿ ਨਹੀਂ ਵੀ ਕੱਲ ਨੂੰ ਕੋਈ ਐ ਕੋਈ ਨਾਟਕ ਕਸਿਆਗਾ ਕਿਤੇ ਦੀਂਦਾ ਵੀ ਰੰਗ ਲਿਆ ਭੋਰਾ ਹਨਾ।
ਹਾਂਜੀ, ਬਿਲਕੁਲ ਜੀ, ਨਾ ਬਿਲਕੁਲ ਵੀ ਨਹੀਂ।
ਯਾਨੀ ਯਾਰ ਇਹ ਚੀਜ਼ ਦੀ ਤਾਂ ਇਹਨਾਂ ਦੀ ਸਿਫਤ ਹੀ ਬਣਦੀ ਹੈ।
ਸਿਫਤ ਹੈ ਜੀ, ਸਿਫਤ, ਕੁਆਲਿਟੀ ਇੱਕ ਨੰਬਰ ਆ।
ਹਾਂ, ਇੱਕ ਨੰਬਰ।
ਹਾਂਜੀ ਹਾਂ।
ਟਾਇਰ ਕਿਹੜੇ ਲਏ ਨੇ ਆਪਾਂ
ਟਾਇਰ ਬਾਈ ਜੀ ਬੀ ਕੇ ਟੀ ਦਿੱਤੇ ਨੇ ਵੀਰ ਉਹਨਾਂ ਨੇ।
ਸਾਰੀ?
ਹਾਂਜੀ, ਸਾਰੇ ਸਾਰੇ ਸਟਿੱਪਣੀ।
ਠੀਕ ਆ,
ਹਾਂਜੀ, ਬਿਨਾਂ ਕਹੇ ਸਟਿੱਪਣੀ ਟੰਗੀ ਹੋਈ ਆ।
ਹਾਂ ਇਹ ਤਾਂ ਗੱਲ ਹੈ।
ਨਹੀਂ ਆਪਾਂ ਬਹੁਤ ਕੰਪਨੀਆਂ 'ਚ ਦੇਖਦੇ ਆ ਯਾਰ, ਸਟਿੱਪਣੀ ਦੇ ਦਿਓ ਨਾਲ, ਬੰਦੇ ਨੂੰ ਸਟਿੱਪਣੀ ਦਾ ਹੀ ਚਾਅ ਹੋ ਜਾਂਦਾ ਆ, ਬਿਨਾਂ ਕਹੀ ਸਟਿੱਪਣੀ ਨਾਲ।
ਹਾਂਜੀ, ਜਾ ਹੁੰਦਾ ਆ ਦੇਖ ਲੈ, ਨਹੀਂ ਆਮ ਮਸ਼ੀਨਾਂ ਵਾਲੇ ਕਵਰ ਲਾ ਕੇ ਦਿੱਤਾ ਹਨਾ, ਕੋਈ ਐ ਜੇ ਨਹੀਂ ਉਹ ਕੀਤਾ।
ਹਾਂਜੀ, ਸਭ ਕੁਝ ਕਵਰ ਆ। ਹਾਂਜੀ, ਬਿਲਕੁਲ। ਹਾਂਜੀ।
ਯੂਰੀਏ ਦਾ ਕਹਿੰਦੇ ਮੰਨ ਲਾ ਵੀ ਆਪਾਂ ਕਈ ਬੰਦੇ ਨਾਲ ਗੱਲ ਕਰੀ ਹੈਗੀ, ਉਹ ਕਹਿੰਦੇ ਕੋਈ ਐਡਾ ਖਰਚਾ ਨਹੀਂ ਹੈਗਾ ਵੀ ਮੰਨ ਲਓ ਆਪਣੀ ਸਾਢੇ ਤਿੰਨ ਸੌ ਲੀਟਰ ਦੀ ਟੈਂਕੀ ਆ, ਉਹਦੇ ਮਗਰ ਇੱਕ ਬਾਲਟੀ ਪੈਂਦੀ ਆ।
ਅੱਛਾ ਜੀ। ਹਾਂਜੀ, ਫਿਰ ਐਵਰੇਜ ਵੀ ਕਾਫੀ ਦੱਸਦੇ ਨੇ ਇਹਦੀ। ਹਾਂਜੀ
ਹਾਂ, ਫਿਰ ਇੱਕ ਹੋਰ ਆ ਗੱਲ ਵੀ ਇਹ ਵੀ ਕਹਿੰਦੇ ਨੇ ਕਿ ਵੀ ਜਿਹੜੀ ਐ ਨਹੀਂ ਹੈਗਾ ਵੀ ਉਹ ਯੂਰੀਆ ਲਗਾਤਾਰ ਖਾਈ ਜਾਂਦੀ ਆ, ਉਹ ਜਦ ਕਹਿੰਦੇ ਵੀ ਕਿਤੇ ਗਿੱਲੇ 'ਚ ਜ਼ੋਰ ਮਾਰਦੀ ਆ, ਬਸ ਜਿਹੜਾ ਧੂੰਆਂ ਮਾਰਨਾ ਉਹ ਧੂੰਆਂ ਨਹੀਂ ਮਾਰਨ ਦਿੰਦੀ, ਉਹਨੂੰ ਠੰਡਾ ਕਰ ਦੇਣਾ, ਉੱਥੇ ਪ੍ਰੈਸ਼ਰ ਵਾਂਗੂ ਪੈਂਦਾ ਗਾ।
ਹਾਂਜੀ ਹਾਂਜੀ। ਹੂੰ ਹੂੰ ਠੰਡਾ ਕਰ, ਹਾਂ, ਪ੍ਰੈਸ਼ਰ ਮੰਗਣ ਪਿਆ।
ਠੀਕ ਆ।
ਹਾਂਜੀ ਹਾਂਜੀ।
ਹੂੰ
ਬਾਕੀ ਹੁਣ ਚੱਲੂਗੀ ਜੀ, ਚੱਲੇ ਤੋਂ ਪਤਾ ਲੱਗ ਜਾਣਾ।
ਹਾਂ ਹਾਂ, ਜਿੱਦਣ ਚਲਾਈ ਆਪਾਂ ਆਵਾਂਗੇ, ਦੇਖਾਂਗੇ, ਕਰਾਂਗੇ ਗੱਲਬਾਤ ਹਨਾ।
ਹਾਂਜੀ ਹਾਂ, ਜ਼ਰੂਰ ਪਹੁੰਚਿਓ ਜੀ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਅਗਲੇ ਨੂੰ ਅਗਲਾ ਕਹਿੰਦਾ ਇਹ ਵਿੱਚ ਹਾਂ ਵੀਡੀਓ ਦੇਖਣ ਵਾਲਾ ਅਗਲਾ ਕਹਿੰਦਾ ਤੁਸੀਂ ਸਿਫਤਾਂ ਕਰੀ ਜਾਂਦੇ ਹੋ, ਪਰ ਜੇ ਕੋਈ ਸਿਫਤ ਦੀ ਚੀਜ਼ ਕਰਨ ਵਾਲੀ ਆ ਤਾਂ ਉਹਦੀ ਕਰਨੀ ਪੈਣੀ ਆ।
ਹਾਂਜੀ। ਗੁਰਦੇਵ ਭਾਈ, ਮੈਂ ਕਦੇ ਵੀ ਕੋਈ ਵੀਡੀਓ ਪਾਈ ਆ ਜਾਂ ਕੋਈ ਰੀਲ, ਮੈਂ ਜਮੇ ਸੱਚ ਤੇ ਉੱਤਰ ਕੇ ਗੱਲ ਕਰਦਾ ਹੁੰਦਾ।
ਹਾਂਜੀ, ਠੀਕ ਆ।
ਮੈਨੂੰ ਇਹ ਮਤਲਬ ਇਹ ਨਹੀਂ ਹੁੰਦਾ ਵੀ ਹਾਂ ਯਾਰ ਸਾਡੀ ਵੀਡੀਓ ਨੂੰ ਲਾਈਕ ਆਉਣ ਜਾਂ ਫੋਲੋਵਰ ਵਧਣ ਨਾ।
ਹਾਂ ਹਾਂ, ਸਹੀ।
ਆਪਾਂ ਨੂੰ ਇਹ ਹੁੰਦਾ ਯਾਰ ਬੰਦਾ ਸਹੀ ਪਾਸੇ ਨੂੰ ਚੱਲੇ, ਵੀ ਸਾਨੂੰ ਦੇਖ ਕੇ ਜੇ ਕੋਈ ਸਾਡੀ ਰੀਸ ਕਰਦਾ ਉਹ ਬੰਦਾ ਗਲਤ ਪਾਸੇ ਨਾ ਹੋ ਜੇ।
ਹਾਂਜੀ, ਗਲਤ ਪਾਸੇ ਨਾ ਹੋ, ਇਹ ਤਾਂ ਗੱਲ ਹੈਗੀ ਆ।
ਹਾਂ, ਗਲਤ ਪਾਸੇ ਨਾ ਹੋ ਜੇ। ਹਾਂਜੀ, ਬਿਲਕੁਲ ਜੀ।
ਵਿੱਚ ਐਵੇਂ ਮੰਨ ਲਓ ਮਸ਼ਹੂਰੀ ਕਰਨ ਦੇ ਖਾਤਰ ਅਸੀਂ ਇੰਨੇ ਕਿੱਲੇ ਵੜਤੇ, ਇੰਨੇ
ਨਹੀਂ ਬਾਈ। ਬਾਈ ਮੈਂ ਕਈ ਵਾਰੀ ਬੰਦਿਆਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਯਾਰ ਉੱਥੇ ਕਿ ਤੁਸੀਂ ਰੀਲ ਨਾ ਬਣਾਇਆ ਕਰੋ ਜਿੱਥੇ ਮਸ਼ੀਨ ਤੁਰੀ ਜਾਂਦੀ ਆ, ਜਿੱਥੇ ਮਸ਼ੀਨ ਚੋਕ ਹੁੰਦੀ ਆ, ਮਸ਼ੀਨ ਖੜਤ ਪਾਉਂਦੀ ਆ, ਉਹ ਚੀਜ਼ਾਂ ਦੀ ਵੀਡੀਓ ਵੀ ਦਿਆ ਕਰੋ ਯਾਰ।
ਤੁਰੀ ਜਾਂਦੀ ਆ, ਉਹ ਚੀਜ਼ਾਂ ਦਿਖਾਓ।
ਹਾਂ, ਉਹ ਚੀਜ਼ਾਂ ਦਿਖਾਓ ਵੀ ਤਾਂ ਹੀ ਲੋਕਾਂ ਨੂੰ ਪਤਾ ਲੱਗੇ ਵੀ ਯਾਰ ਇਹਦੇ ਵਿੱਚ ਕੰਪਲੇਂਟਾਂ ਵੀ ਨੇ, ਆਹ ਕੁਛ ਹੁੰਦਾ ਏ, ਵੀ ਇੰਨਾ ਇਹਦੇ ਵਿੱਚ ਸਟਰਗਲ ਆ, ਹਨਾ।
ਹਾਂਜੀ,
ਇਹ ਆਪਾਂ ਇਕੱਲੀ ਭੱਜੀ ਜਾਂਦੀ ਵੀਡੀਓ ਪਾਉਂਦੇ, ਅਗਲਾ ਕੀਲੇ ਗਿਣ ਕੇ ਕੈਲਕੂਲੇਟਰ ਜਿਹਾ ਕਰਕੇ ਕਹਿ ਦਿੰਦਾ ਵੀ ਇੰਨੇ ਲੱਖ ਦਾ ਕੰਮ ਹੋ ਗਿਆ।
ਠੀਕ ਆ।
ਹਾਂ।
ਗੱਲ ਚਲੋ ਆਪਾਂ ਬੰਦਾ ਇੱਕ ਨਾ ਇਸ ਵਾਰ ਮੇਰੇ ਕੋਲ ਬੰਦਾ ਆਇਆ, ਉਹ ਕਹਿੰਦਾ ਮੈਂ ਚੌਵੀ ਲੱਖ ਰੁਪਇਆ ਕਮਾ ਕੇ ਲਿਆਇਆ ਗੁਜਰਾਤ ਚੋਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਉਹਨੂੰ ਇਹ ਸੀ ਦੇਖਣ ਨੂੰ ਮੇਰੇ ਵੀ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ, ਉਹਨੇ ਆਖਿਆ ਵੀ ਇਹ ਜਿਹੜਾ ਵੀ ਇਹ ਤਾਂ ਮਸ਼ੀਨ ਵਾਲਾ ਹੈ ਹੀ ਨਹੀਂਗਾ।
ਹਾਂ, ਕੋਈ ਲਾਲਾ ਹੀ ਆ। ਹਾਂ, ਵੀ ਲਾਲਾ ਹੀ ਆ ਕੋਈ।
ਹਾਂ, ਮੈਂ ਜਦੋਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਗੁਜਰਾਤ ਜਾਂਦਾ, ਕਹਿੰਦਾ ਹਾਂ। ਮੈਂ ਕਿਹਾ ਵੀ ਛੇ ਲੱਖ ਦਾ ਤਾਂ ਤੇਰਾ ਅਪ ਡਾਊਨ ਕਰਦੀਆਂ ਹੋਣੀਆਂ ਇਹ ਚਾਰ ਮਸ਼ੀਨਾਂ, ਠੀਕ ਆ, ਛੇ ਲੱਖ ਦਾ ਉੱਥੇ ਡੀਜ਼ਲ ਖਾ ਗਈਆਂ।
ਅਪ ਡਾਊਨ ਕਰ ਦਿਓ, ਬਿਲਕੁਲ ਜੀ, ਬਿਲਕੁਲ। ਹਾਂਜੀ, ਸਹੀ ਗੱਲ।
ਜੇ ਇੱਕ ਮਸ਼ੀਨ ਚੰਗੀ ਵਾਢੀ ਕਰਦੀ ਹੈ ਤਾਂ ਹਜ਼ਾਰ ਵਿੱਘਾ ਵੱਢਦੀ ਹੈ ਤੇ ਛੇ ਸੌ ਰੇਟ ਆ, ਛੇ ਲੱਖ ਦਾ ਕੰਮ ਹੋ ਗਿਆ
ਬਿਲਕੁਲ। ਉਹ ਵੀ ਉਹ ਵੀ ਕੰਮ ਜੇ ਸਾਲਾ ਸਹੀ ਤਰੀਕੇ ਨਾਲ ਚੱਲਦਾ ਤਾਂ।
ਤਾਂ।
ਹਾਂ।
ਠੀਕ ਆ। ਉਹਦੇ ਕਾਰਨ ਜਦੋਂ ਬੰਦੇ ਨੂੰ ਕੱਲੀ ਕੱਲੀ ਗੱਲ ਕੱਢ ਕੇ ਦੱਸਦੀ, ਸਾਰਾ ਖਰਚਾ ਕੱਢ ਕੇ, ਉਹਨੂੰ ਕਹਿ ਰੁਪਈਆ ਅੱਠ ਲੱਖ ਬਚਿਆ ਹੋਊ ਤੈਨੂੰ।
ਬੰਦੇ ਬਾਈ ਮੈਂ ਤੁਹਾਨੂੰ ਗੱਲ ਦੱਸਦਾ, ਮੇਰੀਆਂ ਲੋਕਲ ਮਸ਼ੀਨਾਂ ਚੱਲਦੀਆਂ ਨੇ, ਅਸੀਂ ਬਾਹਰ ਨਹੀਂ ਜਾਂਦੇ।
ਠੀਕ ਆ। ਹਾਂਜੀ,
ਉਹ ਮੈਨੂੰ ਲੋਕ ਕਹਿਣਗੇ ਯਾਰ ਸਾਡੀ ਮਸ਼ੀਨ ਨੇ ਚਾਰ ਸੌ ਕਿੱਲਾ ਵੜਤਾ, ਕੋਈ ਕਹੂਗਾ ਪੰਜ ਸੌ ਵੜਤਾ।
ਠੀਕ ਹੈ।
ਕਈ ਵਾਰ ਤਾਂ ਮੈਂ ਹੈਰਾਨ ਹੁੰਦਾ ਮੈਂ ਵੀ ਸਾਡੇ ਕੋਲ ਨਵੀਆਂ ਮਸ਼ੀਨਾਂ ਨੇ ਬਾਈ ਮਾਡਲ, ਤੇਈ ਮਾਡਲ ਹਨਾ, ਵੀ ਸਾਡੀਆਂ ਸਵਾ ਦੋ ਸੌ ਢਾਈ ਸੌ ਤੋਂ ਟੱਪਦੀਆਂ ਨਹੀਂ ਹੈਗੀਆਂ।
ਹਾਂਜੀ, ਠੀਕ ਹੈ। ਟੱਪਦੀਆਂ ਨਹੀਂ ਗੀਆਂ।
ਹਾਂ, ਨਾਲੇ ਏਰੀਆ ਚੰਗਾ ਸਾਡੇ ਕੋਲ।
ਠੀਕ ਹੈ।
ਬਈ ਫਿਰ ਮੈਂ ਬੰਦਿਆਂ ਨਾਲ ਗੱਲ ਕਰਦਾ, ਲਾਣੇਦਾਰ ਨਾਲ, ਉਹ ਕਹਿੰਦਾ ਯਾਰ ਇਹ ਸ਼ੋਸ਼ੇ ਛੱਡਦੇ ਨੇ, ਇਹ ਵਢਾਈ ਤਾਂ ਇੰਨੀ ਜਿਹੀ ਹੁੰਦੀ ਆ।
ਸੋ ਹੈ ਹੁਣ ਯਾਰ ਆਪਣੀਆਂ ਮਸ਼ੀਨਾਂ ਕਿਹੜਾ ਘੱਟ ਤੁਰਦੀਆਂ ਨੇ ਜਾਂ ਡਰਾਈਵਰ ਮਾੜੇ ਨੇ ਜਾਂ ਕੀ ਹੁੰਦਾ, ਵੱਧ ਤੋਂ ਵੱਧ ਡਰਾਈਵਰ ਮਾੜਾ ਹੋਊ ਪੰਜਾਹ ਕਿੱਲੇ ਸੀਜ਼ਨ ਦੇ ਘੱਟ ਵੜ ਦੂਗੀ, ਵੀ ਦੋ ਸੌ ਕਿੱਲੇ ਵਾਲਾ ਤਾਂ ਕੋਈ ਫਰਕ ਪੈਣਾ ਨਹੀਂ ਹੈ ਨਾ।
ਹਾਂ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਪੰਜਾਹ ਘੱਟ ਐਂ ਤਾਂ ਨਹੀਂ ਹੈਗਾ ਵੀ ਦੋ ਸੌ ਕਿੱਲਾ ਘੱਟ ਪਾਉ। ਸਹੀ ਸਹੀ ਗੱਲ ਹੈ।
ਇਹ ਵੀ ਤਾਂ ਫਿਰ ਤੂੰ ਆਪ ਹੀ ਬੈਠਾ ਰਿਹਾ ਕਰੇਗਾ।
ਉਹ ਸਾਡੇ ਨੇ ਤਾਂ ਚਾਹੇ ਬਹੁਤ ਆ, ਮੈਨੂੰ ਲੱਗਦਾ ਉਹਨਾਂ ਨੇ ਉਤਰਨਾ ਹੀ ਨਹੀਂ ਹੈਗਾ।
ਉਤਰਨਾ ਹੀ ਨਹੀਂ ਹੈ।
ਹਾਂਜੀ ਹਾਂ, ਸਾਡੇ ਮੈਂ ਬਾਈ ਸਵੇਰੋਂ ਲੇਟ ਤਿਆਰ ਹੋਇਆ, ਉਹ ਸੱਤ ਵਜੇ ਘਰਾਂ ਤੋਂ ਆ ਗਏ, ਆਪ ਬੈਠੇ ਸੀਗੇ ਵੀ ਤਿਆਰੀ
ਇਹ ਤਾਂ ਫਿਰ ਬੈਠੇ ਸੀ ਆਏ। ਗੱਲ ਮੈਨੂੰ ਇਹ ਲੱਗਦਾ ਵੀ ਜਿੰਨੀਆਂ ਦਾ ਮੱਕੀ ਤੇ ਚਲਾਉਣੀਆਂ ਹੋਣਗੀਆਂ ਗਾਹਾਂ ਨੂੰ ਸਾਰੀਆਂ ਦਾ ਕੇਬਲ ਲੈ ਕੇ ਦੇਣੇ ਪੈਣਗੇ, ਲਵਾ ਕੇ ਦੇ
ਸਾਰੀਆਂ ਤੇ ਬਾਈ ਏਸੀ ਲੱਗ ਏਸੀ ਵਾਲੀਆਂ ਕਰਨੀਆਂ ਪੈਣੀਆਂ ਨੇ ਇਹਨਾਂ ਨੇ, ਮਤਲਬ ਇੱਕ ਰੱਖ ਲੈਣੀਆਂ ਵੀ ਜੇ ਏਸੀ ਵਾਲੀ ਹੋਗੀ ਤਾਂ ਚਲਾਉਣੀ।
ਚਲਾ ਤਾਂ ਚਲਾਉਣੀ ਹੈਗੀ।
ਹਾਂਜੀ ਹਾਂਜੀ, ਬਿਲਕੁਲ।
ਕੋਈ ਵਾਧੂ ਘਾਟੂ ਜਾਂ ਸਮਾਨ ਤਾਂ ਇਹ ਕਿਸੇ ਪਾਸੇ ਲੱਗਿਆ ਨਹੀਂ ਹਨਾ ਵੀ ਦੇਖ।
ਨਹੀਂ ਬਾਈ, ਬਿਲਕੁਲ ਵੀ ਨਹੀਂ। ਕੱਪੜਾ ਮਾਰੋ, ਜੇਕਰ ਕਾਰ ਸਾਫ਼ ਕਰੀ ਦੀ, ਇੱਕ ਮਸ਼ੀਨ ਸਾਫ਼।
ਹਾਂ, ਉਵੇਂ ਸਾਫ
ਬਿਲਕੁਲ
ਉਹਦਾ ਗੱਲ ਅਗਲਾ ਜਿਹੜਾ ਮੱਕੀ ਵਢਾਉਣ ਵਾਲਾ ਵੀ ਆਇਆ ਕਰੂਗਾ, ਉਹ ਵੀ ਦੋ ਘੰਟੇ ਲਾਇਆ ਕਰੂ ਤੇਰੇ ਕੋਲੇ ਹਨਾ ਵੀ ਹਨਾ ਆਹ ਕਿਉਂਕਿ ਸੀਟ ਆ ਦੇਤੀ ਵਧੀਆ ਬੈਠਣ ਨੂੰ।
ਬਾਈ, ਉਹਨੇ ਵਿੱਚ ਬਹਿ ਜਾ ਕਰਨਾ ਬਾਈ। ਆਹ ਸੀਟ ਆ ਦਿੱਤੀ ਤੂੰ।
ਅੱਛਾ, ਕੈਮਰੇ ਵੀ ਲੱਗੇ ਹੋਏ ਨੇਗੇ।
ਕੈਮਰੇ ਲੱਗੇ ਹੋਏ ਨੇ ਬਾਈ।
ਠੀਕ ਆ,
ਹਾਂਜੀ ਜੀ, ਕੈਮਰੇ ਕੈਮਰੇ
ਠੀਕ ਹੈ। ਤੇ ਨਹੀਂ ਕੈਮਰੇ ਇੱਕ ਬੈਕ ਸਾਈਡ,
ਬਾਈ, ਇੱਕ ਇੰਜਣ ਤੇ ਇੱਕ ਬੈਕ ਸਾਈਡ।
ਫਿਰ ਇੱਕ ਟੈਂਕ ਵਾਲਾ ਵੀ ਹੋਊਗਾ।
ਹਾਂਜੀ ਹਾਂਜੀ, ਪਤਾ ਤਿੰਨ ਚਾਰ ਕੈਮਰੇ ਹੈਗੇ ਨੇ ਲੈ ਬਾਈ।
ਠੀਕ ਠੀਕ ਹੈ ਨਾ ਵੀ ਇਹ ਨਹੀਂ ਹੈਗਾ ਵੀ ਕੱਲਾ ਕੈਬਨ ਜਾਂ ਲਾ ਕੇ ਸਾਰਤਾ।
ਹਾਂਜੀ। ਨਾ ਨਾ ਨਾ, ਕੈਮਰੇ ਤੋਂ ਬਹੁਤ ਜ਼ਿਆਦਾ ਕਾਰੇ ਬਣਾਈ ਪਈ ਆ।
ਠੀਕ ਹੈ।
ਹਾਂ, ਮੈਂ ਉਦੋਂ ਚਲਾ ਕੇ ਚੱਲ ਗਿਆ ਪਿੰਡ, ਮੈਂ ਘਰ ਜਾ ਕੇ ਦੱਸਿਆ, ਮੈਂ ਕਿਹਾ ਵੀ ਇਹ ਤਾਂ ਕੋਈ ਮਹਿੰਗੀ ਗੱਡੀ ਨਹੀਂ ਚਲਾ ਲੈਂਦੇ ਫੋਰਚੂਨਰ।
ਹਾਂ ਹਾਂ, ਅੱਛਾ ਜੀ,
ਮੈਂ ਕਿਹਾ ਉਹੀ ਚੀਜ਼ ਆ, ਉਹ ਕਹਿੰਦੇ ਵੀ ਉਨੀ ਮਹਿੰਗੀ ਆ ਫਿਰ।
ਠੀਕ ਆ।
ਹਾਂ,
ਨਹੀਂ ਵਧੀਆ। ਇਹਦੀ ਹੱਥ ਵਾਲੀ ਰੇਸ ਖਤਮ ਕਰਤੀ।
ਇਹਦੀ ਹੱਥ ਵਾਲੀ ਖਤਮ ਕਰਤੀ ਆ, ਬਟਨ ਹੀ ਦਿੱਤੇ ਇਹਨੂੰ, ਇੱਧਰ ਦਿੱਤੇ ਹੋਏ ਨੇ ਬਈ, ਆ ਬਟਨ ਦਿੱਤੇ, ਇਹ ਤੋਂ ਵਧਾਉਂਦੀ ਆ, ਇਹ ਤੋਂ ਘਟਾਉਂਦੀ ਆ।
ਹਾਂ, ਅੱਛਾ, ਬ- ਅਹ ਜਿੰਨੇ ਕੁ ਘਟਾਉਣੇ ਨੇ ਘਟਾ ਲਓ, ਜਿੰਨੇ ਵਧਾਉਣੇ ਨੇ ਵਧਾ ਲਓ।
ਹਾਂਜੀ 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 ਹਾਂਜੀ
ਜਿਵੇਂ ਕਿ ਪਿੱਛੇ ਜੇ ਆਪਾਂ ਫਿਰ ਰਾੜ ਤੇ ਚੂੜੀਆਂ ਕਾਹਦੇ ਤੁਰੇ ਫਿਰਦੇ ਹੁੰਦੇ ਸੀ, ਉਹ ਕੰਮ ਖਤਮ ਹੀ ਹੈ ਇਹਦਾ ਤਾਂ।
ਹਾਂਜੀ ਹਾਂਜੀ ਹਾਂਜੀ, ਉਹ ਕੰਮ ਖਤਮ ਕਰਤਾ।
ਠੀਕ ਆ।
ਹਾਂਜੀ ਹਾਂ, ਬਿਲਕੁਲ।
ਏਸੀ ਦੀ ਕੂਲਿੰਗ ਪੂਰੀ ਹੈ ਫਿਰ।
ਪੂਰੀ ਫੁੱਲ ਆ ਜੀ, ਫੁੱਲ। ਏਸੀ ਦਾ ਥੋੜਾ ਬਾਗੀਆਂ ਪਾਉਂਦਾ ਇੰਨੀ ਕੂਲਿੰਗ ਇਹਦੀ।
ਠੀਕ ਆ। ਕਹਿੰਦੇ ਜਦੋਂ ਆਪਾਂ ਮੰਨ ਲਾ ਵੀ ਅਹ, ਕਣਕ ਵੇਲੇ ਜਾਂ ਝੋਨੇ ਵੇਲੇ ਉਹ ਆ ਜਾਂਦੀ ਹੁੰਦੀ ਹੈਗੀ ਅਹ, ਕਾਲਸ ਕਾਲਸ ਜੀ, ਫਿਰ ਸੀਸਾ ਤਾਂ ਨਹੀਂ ਖਰਾਬ ਹੁੰਦਾ?
ਅਹ ਘੰਟਾ ਕਰ ਬਾਈ। ਬਾਈ ਵੈਸੇ ਤਾਂ ਖਰਾਬ ਹੁੰਦਾ ਨਹੀਂ, ਬਾਕੀ ਇਹਨਾਂ ਨੇ ਵਾਈਪਰ ਵੂਪਰ ਪਾਣੀ ਪੂਣੀ ਦਾ ਸਾਰਾ ਇੰਤਜ਼ਾਮ ਦਿੱਤਾ ਹੋਇਆ ਵਾ।
ਅੱਛਾ, ਸਾਰਾ ਕੁਝ ਜਾਣੀ ਗੱਡੀ ਵਾਲਾ ਕੰਮ ਹੀ ਆ।
ਹਾਂਜੀ, ਗੱਡੀ ਵਾਲਾ ਕੰਮ ਆ, ਗੱਡੀ ਵਾਲਾ। ਜਿਹੜੀ ਸੁੱਕੀ ਕਰਦਾ ਉਹ ਤਾਂ ਵੈਸੇ ਉੱਡ ਜਾਂਦੀ ਆ।
ਠੀਕ ਆ,
ਹਾਂਜੀ, ਕੱਪੜਾ ਮਾਰਿਆ ਸਾਫ਼। ਜਿਹੜਾ ਹੁਣ ਕਿਤੇ ਕੋਈ ਛਿੱਟੇ ਛੁੱਟੇ ਪੈ ਗਏ, ਉਹ ਪਾਣੀ ਦੇ ਵਾਈਪਰ ਹੈਗੀ ਆ ਨਾਲ।
ਬੈਂਪਰ ਹੈਗਾ ਹੀ ਹੈਗਾ ਹਨਾ।
ਹਾਂਜੀ ਹਾਂਜੀ, ਬਿਲਕੁਲ।
ਇੱਥੋਂ ਹੀ ਸਾਰਾ ਇੰਜਣ ਦਾ ਪਤਾ ਲੱਗ ਜਾਂਦਾ ਵੀ ਕਿ।
ਸਾਰਾ ਇੰਜਣ ਦਾ ਬਾਈ ਜੀ ਆਹ ਮੀਟਰ ਦੇ ਵਿੱਚ ਹੀ ਆ ਸਭ ਕੁਝ ਦਿੱਤਾ ਹੋਇਆ। ਇਹ ਚ ਜੂੜੀਏ ਦਾ ਪਤਾ ਲੱਗਣਾ, ਇਹ ਚ ਸਾਰੇ ਕਾਸੇ ਦਾ ਪਤਾ ਲੱਗਣਾ ਵੀ ਇਹ ਚੀਜ਼ ਹੈ।
ਠੀਕ ਆ। ਇਹਦੇ ਵਿੱਚ ਹੀ ਇਹ ਚ ਕੋਈ ਐਂ ਤਾਂ ਨਹੀਂ ਹੈਗਾ ਵੀ ਫੋਰਮੈਨ ਵੱਧ ਪੜਿਆ ਲਿਖਿਆ ਚਾਹੀਦਾ?
ਹਾਂਜੀ। ਨਹੀਂ, ਬਸ ਇੱਕ ਵਾਰੀ ਬੰਦੇ ਨੂੰ ਸਮਝਣਾ ਆਉਣਾ ਚਾਹੀਦਾ।
ਠੀਕ ਆ।
ਹੁਣ ਫੋਨ ਵੀ ਤਾਂ ਚਲਾਉਂਦੇ ਹੀ ਆ, ਉਹੀ ਕੁਛ ਸੀ।
ਹਾਂਜੀ ਹਾਂ, ਆਹੋ ਜਿਵੇਂ ਆਪਾਂ ਪਹਿਲਾਂ ਆਮ ਟੱਚ ਵਾਲਾ ਫੋਨ ਲੈ ਦਿੰਦੇ ਆ, ਨਹੀਂ ਪਤਾ ਲੱਗਦਾ ਫਿਰ ਉਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਟੈਂਕੀ।
ਤੇ ਬਈ ਪਿੱਛੇ ਇਹਦੇ ਦਾਣੇ ਵਾਲੀ ਟੈਂਕੀ ਦੀ ਸੀਸਾ ਦਿੱਤਾ ਹੋਇਆ ਇੱਥੇ।
ਅੱਛਾ, ਇੱਥੇ ਸੀਸਾ ਵੀ ਦੇਤਾ ਤੇ ਕੈਮਰਾ ਵੀ ਦੇ, ਦੋਨੇ ਚੀਜ਼ਾਂ ਹੀ ਕਰਤੀਆਂ।
ਹਾਂਜੀ, ਆ ਸੀਸਾ ਵੀ ਦਿੱਤਾ ਤੇ ਬਾਕੀ ਕੈਮਰਾ ਵੀ ਹੈਗਾ ਜੀ। ਹਾਂ, ਦੋਹੇ ਚੀਜ਼ਾਂ ਹੈਗੀਆਂ ਨੇ।
ਠੀਕ ਹੈ।
ਬਿਲਕੁਲ ਬਿਲਕੁਲ।
ਇੱਕ ਆਹ ਗੇਅਰ ਇਹਦੇ ਸਿੰਗਲ ਲੀਵਰ ਹੀ ਕਰਤਾ।
ਸਿੰਗਲ ਲੀਵਰ ਕਰਤਾ ਜੀ, ਇਹਦਾ ਪੰਜ ਸਟਾਰ ਗੇਅਰ ਆ ਜੀ, ਸਿੰਗਲ ਲੀਵਰ ਆ ਇਹ।
ਠੀਕ ਆ, ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਜਾਣੀ ਅਹ, ਕੋਈ ਪੁਲੀ ਪਾਲੀ ਬਦਲਣ ਦੀ ਲੋੜ ਨਹੀਂ।
ਕੋਈ ਬੜੀ ਦੀ ਲੋੜ ਨਹੀਂ ਹੈਗੀ, ਪੰਜ ਸਟਾਰ ਗੇਅਰ ਆ, ਭੱਜੀ ਜਾਊਗੀ ਤੁਹਾਨੂੰ, ਨਜ਼ਾਰੇ ਬੰਨੇ ਜਾਣਗੇ।
ਠੀਕ ਆ। ਜਿਵੇਂ ਅੱਗੇ ਆਪਾਂ ਦਸ ਕੈਂਚੀ ਪੁਲੀਆਂ ਪਾਉਂਦੇ ਤੁਰੇ ਫਿਰਦੇ ਹੁੰਦੇ ਸੀਗੇ, ਉਹਦੀ ਕੋਈ ਲੋੜ ਨਹੀਂ, ਬਸ ਤੀਜੇ ਗੇਅਰ 'ਚ ਹੀ ਜਾਊ।
ਨਾ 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 ਜੀ, ਹੁਣ ਹੁਣ ਕੋਈ ਲੋੜ ਨਹੀਂ ਜੀ। ਹਾਂ ਹਾਂਜੀ ਹਾਂ, ਜਿਹੜਾ ਤੀਜਾ ਜੀ ਇਹਦੇ ਵਿੱਚ ਇਹਨਾਂ ਨੇ ਮਤਲਬ ਗਰਾਰੀ ਚੇਂਜ ਕਰਤੀ, ਪੰਜ ਸਟਾਰ ਗੇਅਰ ਆ, ਇਹਨਾਂ ਦੀ ਗੇਅਰ ਆ ਸਪੈਸ਼ਲ ਆਪ ਦਾ ਹੀ ਬਣਾਇਆ ਹੋਇਆ, ਕੋਈ ਹੋਰ ਕੰਪਨੀ ਨਹੀਂ ਲਾ ਸਕਦੀ।
ਠੀਕ ਆ, ਆਪਦਾ ਹੀ ਬਣਾਇਆ ਹੋਇਆ। ਠੀਕ ਆ, ਠੀਕ ਹੈ ਜੀ, ਠੀਕ ਆ।
ਇਹ 'ਚ ਤੋਰਾ ਪੂਰਾ ਹੈਗਾ। ਹਾਂਜੀ,
ਚਲੋ ਵਧੀਆ। ਹੁਣ ਚਲਾਉਂਗੇ ਹੁਣ ਕਿਤਨੇ?
ਇਹ ਚਲਾਏਂਗੇ ਜੀ ਪਰਸੋਂ ਸੰਡੇ।
ਸੰਡੇ ਵਾਲੇ ਦਿਨ।
ਤੇ ਪ੍ਰਮਾਤਮਾ ਦਾ ਪਰਸੋਂ ਚਲਾਏਂਗੇ।
ਠੀਕ ਆ, ਚਲੋ ਵਧੀਆ।
ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਆ ਗਿੱਲ ਸਾਹਿਬ ਬਾਈ, ਅੱਜ ਕਰਦੇ ਆ ਥੱਲੇ।
ਠੀਕ ਹੈ ਬਾਈ ਜੀ, ਬਾਕੀ ਤੁਸੀਂ ਆਇਓ।
ਹਾਂ, ਆ ਕੇ ਘਰੇ ਚਲਾ ਚਲਾਤੀ ਸਰਪੰਚ ਸਾਹਿਬ ਨਹੀਂ ਅਜੇ?
ਹਾਂਜੀ ਹਾਂਜੀ
ਹਾਂਜੀ ਹਾਂ, ਚਲਾਤੀ ਜੀ, ਚਲਾਤੀ।
ਅੱਜ ਚਲਾਈ ਆ। ਕਿਵੇਂ ਚੱਲੀ ਹੈ ਜੀ?
ਚਲਾਤੀ ਮਸ਼ੀਨ ਐਨ ਓਕੇ, ਬਹੁਤ ਵਧੀਆ ਜੀ, ਬਹੁਤ
ਵਧੀਆ।
ਐਨ ਵਧੀਆ ਚੱਲਦੀ ਆ
ਵਧੀਆ, ਐਨ ਓਕੇ ਜੀ।
ਠੀਕ ਆ, ਪੂਰੀ ਪੂਰੀ। ਚਲੋ ਵਧੀਆ।
ਨਜ਼ਾਰਾ ਲਿਆਂਦਾ ਪਿਆ ਕੈਬਨ ਨੇ।
ਸ਼ੁਕਰ ਆ, ਸ਼ੁਕਰ।
ਠੀਕ ਆ। ਕੀ ਕਰਦਾ ਹੋਊ, ਆਪ ਬੈਠੇ ਰਹੀ।
ਮੈਂ ਕਹਿੰਦਾ ਨਿਕਲ ਹੀ ਨਹੀਂ, ਸਵੇਰ ਦਾ ਵਿੱਚੇ ਬੈਠਾ ਹੁੰਦੇ।
ਹਾਂ, ਆਪ ਹੀ ਲੇਟ
ਤਾਂ ਹੀ ਸਰਪੰਚ ਲੇਟ ਹੋ ਗਿਆ।
ਲੇਟ ਤਾਂ ਹੀ ਲੇਟ ਹੋ ਗਿਆ।
ਜਿਵੇਂ ਫਿਰ ਕਰੋਨਾ ਆਪ
ਹਾਂ,
ਜਿਵੇਂ ਬੜਿਆ ਸੀ ਉੱਕਣੇ ਨਿਕਲਿਆ ਆ।
ਹੋ ਕੇ ਬਹਿ ਗਏ, ਉਵੇਂ ਨਿਕਲਿਆ।
ਹਾਂ, ਜਿਵੇਂ ਬੈਠੇ ਉਵੇਂ ਨਿਕਲੇ ਵਿੱਚ ਉਹਦੇ ਬਾਅਦ।
ਦੇਖ ਲਓ ਦੋਸਤੋ, ਅਸੀਂ ਊਂ ਨਹੀਂ ਗੱਲਾਂ ਕਰਦੇ ਹੈਗੇ ਵੀ ਇੱਕ ਪਤਾ ਨਹੀਂ ਅਗਲਾ ਕਹਿੰਦਾ ਪ੍ਰਮੋਸ਼ਨ ਕਰਦੇ ਨੇ। ਆਹ ਦੇਖ ਲਓ, ਸਰਪੰਚ ਸਾਹਿਬ ਲੈ ਕੇ ਗਏ ਸੀ, ਚਲਾਈ ਆ ਮਸ਼ੀਨ, ਆਪਦੇ ਮੂੰਹ ਨਾਲ ਦੱਸਦੇ ਨੇ ਕਿਵੇਂ ਚੱਲੀ ਆ। ਠੀਕ ਆ, ਹੋਰ ਵਧੀਆ ਜੀ, ਠੀਕ ਠਾਕ।
ਹਾਂ, ਵਧੀਆ, ਠੀਕ ਠਾਕ ਜੀ।
ਚਲੋ ਠੀਕ ਆ ਗਿੱਲ ਸਾਹਿਬ, ਸਮਾਂ ਦੇਣ ਲਈ ਬਹੁਤ ਧੰਨਵਾਦ, ਵਧਾਈਆਂ ਤੈਨੂੰ ਦੁਬਾਰੇ ਫੇਰ।
ਠੀਕ ਆ ਬਾਈ, ਧੰਨਵਾਦ, ਤੁਹਾਨੂੰ ਬਹੁਤ ਬਹੁਤ ਮੁਬਾਰਕ।
ਹਾਂ, ਜਿੱਦਣੇ ਮਸ਼ੀਨ ਚਲਾਈ ਉਦਣੇ ਮਿਲਦੇ ਆ ਫਿਰ। ਠੀਕ ਹੈ, ਠੀਕ ਹੈ ਸਰਪੰਚ ਸਾਹਿਬ।
ਓਕੇ।
ਠੀਕ ਹੈ।